ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੇਰੇ ਚੈਨਲ ਦਾ ਨਾਮ ਹੈਗਾ sekhon6344। ਅੱਜ ਅਸੀਂ ਪਏ ਸੀ ਸੁੱਤੇ, ਹੁਣੇ ਹੀ ਉੱਠੇ ਆਂ ਤੇ ਰੱਬ ਨੇ ਸਾਡੇ ਸੁੱਤੇ ਪਿਆਂ ਤੇ ਧਾਵਾ ਬੋਲਤਾ। ਇੱਧਰ ਦੇਖੋ ਕਿੰਨਾ ਬੱਦਲ ਚੜ੍ਹ ਕੇ ਆ ਗਿਆ। ਮੀਂਹ ਪੈ ਚੁੱਕਿਆ ਇੱਕ ਵਾਰੀ। ਅਸੀਂ ਇੱਕ ਵਾਰੀ ਚਾਹ ਪੀ ਕੇ ਪੈ ਗਏ, ਸਾਰੇ ਸੌਂ ਗਏ। ਜਦੋਂ ਸੌਂ ਗਏ, ਅਸੀਂ ਆਖਿਆ ਚੱਲ 3, 3:30 ਵਜੇ ਪੱਠੇ ਪਾਵਾਂਗੇ, ਤੇ ਰੱਬ ਨੇ ਧਾਵਾ ਬੋਲਤਾ। ਇੱਧਰ ਵੇਖੋ, ਹੁਣ ਲੱਗੋ ਲੱਗ, ਲੱਗੋ ਲੱਗ ਹੋਇਆ ਪਿਆ ਕੰਮ ਸਾਡਾ। ਬੋਲੇ ਕਿਵੇਂ ਨਿੱਕੇ? ਰੱਬ ਨੇ ਕਰਤਾ ਕਾਂਡ। ਹਾਂ, ਕੈਮਰੇ 'ਚ ਕਰ ਲਿਆ। ਆ ਛੱਡ, ਆ ਛੱਡ ਲਾ।
ਆ ਲੈ, ਕੰਨਿਆ ਤਾਂ ਪਾਉਣ ਲੱਗ ਗਈ ਨਾ।
ਆ ਅੱਛਾ। ਸ਼ੇਰੂ ਕਿੱਧਰ ਗਿਆ? ਸ਼ੇਰੂ, ਸ਼ੇਰੂ। ਮੀਂਹ ਆ ਗਿਆ, ਇੱਧਰ ਦੇਖੋ, ਬਹੁਤ ਜ਼ਿਆਦੇ। ਸਰਜੋ ਦੇ ਪਾਪਾ ਨੂੰ ਮੈਂ ਜਾਂਦਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਸਪਰੇਅ ਨਾ ਕਰਿਓ, ਵੀ ਬੱਦਲ ਦੱਸੀ ਜਾਂਦੇ ਆ ਵੀ 2-2:30 ਵਜੇ ਕਹਿੰਦੇ ਮੀਂਹ ਆਊਗਾ। ਨਾ ਜੀ ਮੰਨੇ ਨਾ, ਜਾ ਕੇ 2-3 ਕਿੱਲਿਆਂ ਦੀ ਘੋਲ ਵੀ ਦਿੱਤੀ ਤੇ ਕਰ ਵੀ ਲਈ। ਇੱਧਰ ਦੇਖੋ, ਬੱਦਲ ਬਹੁਤ ਜ਼ਿਆਦਾ ਬਣ ਗਿਆ, ਦੀਂਹਦਾ ਨਾ ਕੈਮਰੇ 'ਚ? ਉਹ ਸਾਰਾ ਉੱਧਰ ਮੀਂਹ ਪਈ ਜਾਂਦਾ, ਬਹੁਤ ਜ਼ਿਆਦਾ ਬੱਦਲ ਬਣ ਗਿਆ। ਗੂਗਲ ਬਾਬਾ ਝੂਠ ਨਹੀਂ ਬੋਲਦਾ ਤੇ, ਪਰ ਗੂਗਲ ਬਾਬੇ ਦੀ ਮੰਨਦੇ ਘੱਟ ਹੀ ਆ ਵਿਚਾਰੇ ਦੀ। ਪਰ ਪਰਮਾਤਮਾ ਮੂਹਰੇ ਇਹੀ ਬੇਨਤੀ ਹੈ ਵੀ ਪਰਮਾਤਮਾ ਸੁੱਖ ਸ਼ਾਂਤੀ ਤਾਂ ਪਾਈਂ, ਜਿੱਥੇ ਵੀ ਪਾਈਂ। ਬਹੁਤ ਜ਼ਿਆਦਾ ਹੜ੍ਹ ਆ ਗਿਆ, ਬਹੁਤ ਲੋਕਾਂ ਦਾ ਬੁਰਾ ਹਾਲ ਆ। ਵਿਚਾਰੇ ਜਿਹੜੇ ਗਰੀਬ ਆ, ਜਿਨ੍ਹਾਂ ਨੇ ਠੇਕੇ ਤੇ ਲੈ ਕੇ ਪੈਲੀਆਂ ਵਿਚਾਰਿਆਂ ਨੇ ਵਾਹੀ ਕਰੀ ਸੀ, ਉਹਨਾਂ ਦਾ ਜਮਾਂ ਹੀ ਮੰਦਾ ਹਾਲ ਹੋ ਗਿਆ। ਆਪਾਂ ਫਸਲ ਤੇ ਸੌ ਆਸ ਲਾਉਣੇ ਆ, ਹਨਾ, ਵੀ ਐਂ ਕਰਾਂਗੇ, ਐਂ ਕਰਾਂਗੇ, ਪਰ ਪਰਮਾਤਮਾ ਥੋੜ੍ਹੀ ਜਿਹੀ ਕਿਰਪਾ ਬਣਾ ਕੇ ਰੱਖੀਂ, ਸਭ ਦਾ ਸੋਚਿਆ ਕਰ। ਉੱਧਰ 2-3 ਸਾਲ ਹੋ ਚੱਲੇ ਮਾਰ ਪੈ ਜਾਂਦੀ ਪਾਣੀ ਦੀ ਦਰਿਆ ਵੱਲ। ਸੁਲਤਾਨਪੁਰ ਲੋਧੀ ਕਹਿੰਦੇ ਕਾਫੀ ਪਾਣੀ ਇੱਧਰ ਨੂੰ ਆ ਚੜ੍ਹ ਗਿਆ। ਪਰਮਾਤਮਾ ਸੁੱਖ ਹੀ ਰੱਖੇ। ਕਿਸਾਨ ਵੀਰਾਂ ਨੇ ਤਾਂ ਵਾਹਣਾਂ 'ਚ ਖਾਣਾ ਹੁੰਦਾ ਤੇ ਇੱਥੇ ਹੀ ਕਰਨਾ ਹੁੰਦਾ, ਹਨਾ।
ਆਈ ਬਸ। ਹੁਣ ਤਾਂ ਆਪਾਂ ਤਾਂ ਪਰਮਾਤਮਾ ਮੂਹਰੇ ਅਰਦਾਸ ਹੀ ਕਰ ਸਕਦੇ ਹਾਂ, ਬਾਕੀ ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗਦਾ ਉਵੇਂ ਕਰਨਾ ਉਹਨੇ, ਹਨਾ। ਕਣੀਆਂ ਵੱਧ ਗਈਆਂ, ਘਰੇ ਚੱਲੀਏ। ਚਲੋ ਜੀ, ਮੈਂ ਇਹਨਾਂ ਦੀ ਹੈਲਪ ਕਰਾ ਦੇ, ਇਹਨਾਂ ਦੇ ਨਾਲ ਕਤਰਾਉਣੀ ਆ ਪੱਠੇ, ਫੇਰ ਮਿਲਦੇ ਆ। ਵੀਡੀਓ ਬੰਦ ਕਰਦੇ ਆ ਮੈਂ ਇੱਕ ਵਾਰੀ, ਨਹੀਂ ਮੈਨੂੰ ਲੜਨਗੇ। ਕੀ ਹੋ ਗਿਆ?
ਵੀਡੀਓ ਬਣਾਉਂਦੀ ਸੀ।
ਅੱਛਾ। ਮੋਦੀ ਜੀ ਕੋ।
ਰੋਈ ਜਾਂਦੀ ਸੀ।
ਬਾਹਲਾ।
ਅੱਛਾ।
ਅਮਨ ਲਾਉਂਦੀ ਹੋਈ ਤਾਰ, ਮੈਨੂੰ ਕਹਿੰਦੀ, "ਦੀਦੀ ਬਚਾ ਲੇਗੀ?" ਮੈਂ ਕਿਹਾ, "ਬਈ ਆਪਾਂ ਤਾਂ ਛੱਡ ਕੇ ਭੱਜਾਂਗੇ, ਮੈਂ ਕੋਈ ਬਚਾ ਨਹੀਂ ਸਕਦੀ ਤੈਨੂੰ।" ਮੁੰਡਿਆ, ਮੈਨੂੰ ਤਾਂ ਲੱਗਦਾ ਡਰ। ਵਾਹਿਗੁਰੂ। ਚੱਲ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਚੱਲ।
ਆ ਗਿਆ, ਆ ਗਿਆ।
ਨਾ।
ਆ ਗਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚੱਲ, ਚੱਲ, ਜਾਂਦੇ, ਜਾਂਦੇ।
ਹੈਲੋ ਗਾਇਸ ਹੋ ਗਿਆ ਇਹ ਤਾਂ।
ਨਹੀਂ, ਨਹੀਂ।
ਪਰੇ ਹੋਇਆ।
ਲਾਈਵ ਤੁਹਾਨੂੰ ਵਿਖਾਉਂਦੇ ਹੋਏ। ਠਾ! ਬਚ ਗਏ, ਬਚ ਗਏ। ਹੁਣ ਸੁੱਚ ਛੱਡਦੇ ਹੋਏ। ਡਲੇ, ਗਿੱਲੇ ਡਲੇ ਨਾਲ ਸੁੱਚ ਛੱਡਦੇ ਹੋਏ। ਚੱਲ ਵੇ ਪਰੇ ਹੋ ਜਾ ਮੁੰਡਿਆ। ਬਾਹਰ ਚ ਪਤਾ ਨਹੀਂ ਮੇਰੀ ਕੀ ਪੈ ਗਈ ਜ਼ਰੂਰਤ, ਮੈਨੂੰ ਆਈ ਮੰਨੂ ਸੱਦਣ, ਤਾਈ ਤੈਨੂੰ ਤਾਇਆ ਸੱਦਦਾ। ਉੱਧਰ ਵੇਖੋ ਦੋ ਊਠ ਜੋੜੇ ਆ ਮਗਰ ਮੂਹਰੇ, ਪੱਧਰ ਕਰਦੇ ਹੱਥਾਂ।